ਖੰਨਾ ਮੰਚ ਤੇ ਪਹੁੰਚ ਚੁੱਕੇ ਨੇ। ਪੂਰੀ ਗਾਰਡ, ਜ਼ੋਰਦਾਰ ਤਾਲੀਆਂ।
Hello, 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 hello.
Doctor Bajinder Singh ji Dhillon ਤੇ ਉਹਨਾਂ ਦੇ ਨਾਲ ਪੰਜਾਬ ਪੁਲਿਸ ਦੇ ਆਫੀਸਰ ਸਾਹਿਬਾਨ ਚਿੱਟੀ ਜਿੱਪ ਵਿੱਚ ਬੈਠ ਕੇ ਚਿੱਟੀ ਜਿੱਪ ਦੇ ਅੰਦਰ ਪਲਟੂਨ ਜਿਹੜੀਆਂ ਵੱਖਰੀਆਂ ਵੱਖਰੀਆਂ ਖਲੋਤੀਆਂ ਨੇ, ਉਹਨਾਂ ਟੁਕੜੀਆਂ ਦੇ ਸਾਹਮਣੇ ਗੁਜ਼ਰ ਕੇ ਇਹਨਾਂ ਹਿੰਮਤ ਯਾਰ ਬਣਾਈ। ਇਹ ਹਿੰਮਤ ਵਾਲੇ ਲੋਕ ਨੇ ਜਿਹੜੇ ਪੰਜਾਬ ਨਾਲ ਵਾਲੀਆ ਪਬਲਿਕ ਉਸ ਤੋਂ ਬਾਅਦ ਏਐਸਆਈ ਉਸ ਤੋਂ ਬਾਅਦ ਏਐਸਆਈ ਮਾਡਲ ਦੇ ਵਿੱਚ ਡਾਕਟਰ ਬਲਜਿੰਦਰ ਸਿੰਘ ਜੀ ਢਿੱਲੋਂ ਵਾਪਸ ਲੀਕਾਂ ਉਪਰੰਤ ਮੰਚ ਪਰ ਆਉਂਦੇ ਹੋਏ।
ਪਿਆਰੇ ਪਿਆਰੇ ਖੰਨਾ ਨਿਵਾਸੀਓ, ਪਿਆਰੇ ਖੰਨਾ ਨਿਵਾਸੀਓ, ਅੱਜ ਅਸੀਂ ਆਪਣੇ ਮੁਲਕ ਦਾ ਪਚੱਤਰਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ। ਇਸ ਮੁਬਾਰਕਬਾਦ ਮੌਕੇ ਤੇ ਮੈਂ ਤੁਹਾਨੂੰ ਹਾਰਦਿਕ ਮੁਬਾਰਕਬਾਦ ਤੇ ਸ਼ੁਭਕਾਮਨਾਵਾਂ ਪੇਸ਼ ਕਰਦਾ ਹਾਂ। ਅੱਜ ਦਾ ਇਹ ਇਤਿਹਾਸਕ ਮੌਕਾ ਸਾਡੇ ਵੱਡੇ ਵਡੇਰਿਆਂ ਦੀਆਂ ਬਹੁਤ ਸਾਰੀਆਂ ਕੁਰਬਾਨੀਆਂ ਕਰਨ ਉਪਰੰਤ, ਦੋ ਸੌ ਸਾਲ ਦੀ ਗੁਲਾਮੀ ਦੇ ਉਪਰੰਤ ਸਾਡੇ ਜਿਹੜੇ ਵੱਡੇ ਵਡੇਰੇ ਸੀ, ਉਹਨਾਂ ਨੇ ਬਹੁਤ ਸਾਰਾ ਆਜ਼ਾਦੀ ਦੀ ਲੜਾਈ, ਅਠਾਰਾਂ ਸੌ ਛਪੰਜਾ ਦੀ ਪਹਿਲੀ ਲੜਾਈ ਤੋਂ ਵੱਖਰੇ ਵੱਖਰੇ ਅੰਦੋਲਨ ਕਰਕੇ, ਬਹੁਤ ਸਾਰਾ ਖੂਨ ਡੋਲ੍ਹ ਕੇ ਔਰ ਬਹੁਤ ਪਸੀਨੇ ਕਰਕੇ ਇਹ ਜਿਹੜੀ ਆਜ਼ਾਦੀ ਦੀ ਪ੍ਰਾਪਤੀ ਕੀਤੀ। ਉਸ ਤੋਂ ਉਪਰੰਤ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਲਾਗੂ ਕੀਤਾ ਗਿਆ।
ਅੱਜ ਦੇ ਮੌਕੇ ਤੇ ਉਹਨਾਂ ਸਾਰੇ ਸ਼ਹੀਦਾਂ, ਸ਼ਹੀਦ ਭਗਤ ਸਿੰਘ, ਲਾਲਾ ਲਾਜਪਤ ਰਾਏ, ਰਾਜਗੁਰੂ, ਸੁਖਦੇਵ, ਹੋਰ ਬਹੁਤ ਸਾਰੇ ਵਿਅਕਤੀਆਂ ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ, ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਵਡਮੁੱਲਾ ਯੋਗਦਾਨ ਪਾਇਆ, ਮੈਂ ਉਹਨਾਂ ਨੂੰ ਸਾਰਿਆਂ ਨੂੰ ਸਜਦਾ ਕਰਦਾ ਹਾਂ। ਸਾਡੇ ਦੇਸ਼ ਦੀ ਇਹ ਵਿਭਿੰਨਤਾ ਭਰਿਆ ਦੇਸ਼ ਹੈ। ਇਸ ਨੂੰ ਇੱਕ ਸੰਵਿਧਾਨ ਵਿੱਚ ਪਰੋਣਾ ਬਹੁਤ ਵੱਡੀ ਚੁਣੌਤੀ ਸੀ ਔਰ ਸਾਡੇ ਦੂਰਦਰਸ਼ੀ ਸਟੇਟਸਮੈਨ ਲੀਡਰ ਸਾਹਿਬਾਨਾਂ ਨੇ ਬਹੁਤ ਸਖਤ ਮੁਸ਼ੱਕਤ ਉਪਰੰਤ ਸੰਵਿਧਾਨ ਤਿਆਰ ਕੀਤਾ, ਜਿਹੜਾ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕੀਤਾ ਗਿਆ। ਇਸ ਸੰਵਿਧਾਨ ਵਿੱਚ ਸਾਰੇ ਦੁਨੀਆ ਦੇ ਸੰਵਿਧਾਨਾਂ ਨੂੰ ਸਟੱਡੀ ਕਰਕੇ ਔਰ ਉਹਨਾਂ ਤੋਂ ਚੰਗੀਆਂ ਗੱਲਾਂ ਦਾ ਗ੍ਰਹਿਣ ਕਰਕੇ ਅਸੀਂ ਆਪਣੇ ਦੇਸ਼ ਵਾਸੀਆਂ ਨੂੰ, ਸਾਡੇ ਜਿਹੜੇ ਕਨਸਟੀਟਿਊਐਂਟ ਅਸੈਂਬਲੀ ਸੀ, ਜਿਸ ਦੇ ਹੈੱਡ ਬਾਬਾ ਸਾਹਿਬ ਅੰਬੇਦਕਰ ਸਨ, ਉਹਨਾਂ ਨੇ ਬਹੁਤ ਮੁਸ਼ੱਕਤ ਦੇ ਨਾਲ ਦੋ ਦੋ ਸਾਲ ਗਿਆਰਾਂ ਮਹੀਨੇ ਦੀਆਂ ਔਰ ਅਣਗਿਣਤ ਕਨਸਟੀਟਿਊਐਂਟ ਅਸੈਂਬਲੀ ਦੀਆਂ ਮੀਟਿੰਗ ਹੋਈਆਂ। ਉਸ ਉਪਰੰਤ ਇਹ ਜਿਹੜਾ ਸੰਵਿਧਾਨ ਲਿਖਤੀ ਰੂਪ ਵਿੱਚ ਦਿੱਤਾ ਗਿਆ ਔਰ ਇਸ ਨੂੰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕੀਤਾ ਗਿਆ। ਸਾਡੇ ਸੰਵਿਧਾਨਕ ਅਧਿਕਾਰਾਂ ਦਾ ਸੁੱਖ ਮਾਣਨ ਵਾਲੇ ਨਾਗਰਿਕਾਂ, ਜਿਸ ਵਿੱਚ ਅਸੀਂ ਸਾਰੇ ਤੇ ਸਾਡਾ ਨੌਜਵਾਨ ਪੀੜ੍ਹੀ ਅਸੀਂ ਸ਼ਾਮਲ ਹਾਂ, ਸਾਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਬਾਖੂਬੀ ਅਹਿਸਾਸ ਕਰਨਾ ਚਾਹੀਦਾ ਹੈ ਔਰ ਅੱਜ ਦੇ ਦਿਨ ਇਹ ਯਾਦ ਕਰਨਾ ਚਾਹੀਦਾ ਹੈ ਕਿ ਅਸੀਂ ਆਪਣੇ ਦੇਸ਼ ਦੀ ਏਕਤਾ, ਅਖੰਡਤਾ, ਪ੍ਰਭੂਸੱਤਾ ਨੂੰ ਬਣਾਉਣ ਲਈ ਹਰ ਹੀਲਾ, ਅਸੀਂ ਆਪਣੀ ਇਤਿਹਾਸ ਤੋਂ ਸਬਕ ਸਿੱਖੀਏ। ਅਸੀਂ ਆਪਣੇ ਵਰਤਮਾਨ ਵਿੱਚ ਜੋ ਵੀ ਸਮੱਸਿਆਵਾਂ ਦੇਸ਼ ਨੂੰ, ਪੰਜਾਬ ਨੂੰ ਦਰਪੇਸ਼ ਨੇ, ਉਹਨਾਂ ਦਾ ਨਿਵਾਰਨ ਕਰਨ ਵਿੱਚ ਆਪਣੇ ਸਮਾਜ ਦੀ, ਆਪਣੇ ਆਲੇ ਦੁਆਲੇ ਦੀ ਜਿਹੜੀ ਹੈ ਸੇਵਾ ਭਾਵਨਾ ਨਾਲ ਔਰ ਇਹਨੂੰ ਗ੍ਰਹਿਣ ਕਰਕੇ, ਆਪਣੇ ਅਨੁਭਵ ਨੂੰ ਅੱਛੀ ਤਰ੍ਹਾਂ ਗ੍ਰਹਿਣ ਕਰਕੇ, ਉਸ ਵਿੱਚੋਂ ਜੋ ਆਪਣੇ ਸਾਡੇ ਫਾਊਂਡਿੰਗ ਫਾਦਰਸ ਨੇ ਜਿਹੜੀਆਂ ਭਾਵਨਾਵਾਂ ਦਿੱਤੀਆਂ, ਉਹਨਾਂ ਭਾਵਨਾਵਾਂ ਦੇ ਨੂੰ ਸਨਮੁਖ ਰੱਖਦੇ ਹੋਏ, ਉਹਨਾਂ ਕਦਰਾਂ ਕੀਮਤਾਂ ਨੂੰ ਅਪਣਾਉਂਦੇ ਹੋਏ, ਬਰਕਰਾਰ ਰੱਖਦੇ ਹੋਏ ਅਸੀਂ ਆਪਣਾ ਜਿਹੜਾ ਆਚਰਣ ਔਰ ਜਿਹੜਾ ਆਪਣਾ ਕਾਰ ਵਿਹਾਰ ਹੈ, ਉਹਨੂੰ ਇਸ ਅਨੁਸਾਰ ਢਾਲੀਏ ਕਿ ਸਾਡਾ ਸਮਾਜ ਇੱਕ ਬਿਹਤਰ ਸਮਾਜ ਬਣ ਸਕੇ। ਡੈਮੋਕ੍ਰੇਸੀ ਹੋਣ ਦਾ ਸਾਨੂੰ ਮਾਣ ਪ੍ਰਾਪਤ ਹੈ ਔਰ ਸਾਡੇ ਇੱਕ ਸੌ ਤੀਹ ਕਰੋੜ ਦੇ ਲਗਭਗ ਦੇਸ਼ ਵਾਸੀ ਸਾਰੇ ਹੀ ਇੱਕ ਜਿਹੜਾ ਹੈ ਇੱਕੋ ਧਾਗੇ ਦੇ ਵਿੱਚ ਪਰੋਣ ਦਾ ਕੰਮ ਜਿਹੜਾ ਹੈ, ਉਹ ਇਹ ਸੰਵਿਧਾਨ ਨੇ ਸਾਡਾ ਕੀਤਾ ਹੈ। ਅੱਜ ਦੇ ਦਿਨ ਮੈਂ ਸਾਡੀਆਂ ਤਿੰਨੋਂ ਸੈਨਾਵਾਂ, ਅਰਧ ਸੈਨਿਕ ਬਲ, ਪੁਲਿਸ ਫੋਰਸਿਸ, ਸਟੇਟ ਪੁਲਿਸ, ਇਹਨਾਂ ਸਾਰਿਆਂ ਨੂੰ ਵੀ ਆਭਾਰ ਪ੍ਰਗਟ ਕਰਦਾ ਹੈ ਕਿ ਇਹਨਾਂ ਨੇ ਵੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਵੱਖ-ਵੱਖ ਸਮੇਂ ਤੇ ਜੋ ਵੀ ਚੁਣੌਤੀਆਂ ਸਾਡੇ ਦੇਸ਼, ਪ੍ਰਦੇਸ਼, ਸਮਾਜ, ਸਟੇਟ ਨੂੰ ਸਾਹਮਣੇ ਆਈਆਂ ਨੇ, ਉਸ ਦਾ ਬੜੇ ਹਿੱਕ ਡਾਹ ਕੇ ਮੁਕਾਬਲਾ ਕੀਤਾ ਹੈ ਔਰ ਹਮੇਸ਼ਾ ਦੀ ਤਰ੍ਹਾਂ ਆਪਣਾ ਸਰਵਉੱਚ ਬਲੀਦਾਨ ਦੇਣ ਲਈ ਇਹ ਤਿਆਰ ਰਹਿੰਦੇ ਹਨ। ਇਸੇ ਤਰ੍ਹਾਂ ਅੱਜ ਸਾਡਾ ਭਾਰਤ ਜੋ ਹੈ ਤਰੱਕੀ ਦੀਆਂ ਬੁਲੰਦੀਆਂ ਛੂਹ ਰਿਹਾ ਹੈ ਔਰ ਸਾਡੀ ਭਾਰਤ ਸਰਕਾਰ ਵੱਲੋਂ ਹਰ ਤਰੀਕੇ ਦੀ ਸਿਹਤ, ਸੁਰੱਖਿਆ ਅਤੇ ਇੱਕ ਇਕਸੁਰਤਾ ਦੀ ਭਾਵਨਾ ਲਈ ਉਪਰਾਲੇ ਕੀਤੇ ਜਾ ਰਹੇ ਹਨ। ਸਾਡਾ ਇਲੈਕਸ਼ਨ ਕਮਿਸ਼ਨ ਸਾਡੇ ਦੇਸ਼ ਨੂੰ ਨਿਰਪੱਖ ਚੋਣਾਂ ਦਿਵਾਉਣ ਲਈ ਪੂਰੇ ਉਪਰਾਲੇ ਕਰਦਾ ਹੈ। ਉਹਨਾਂ ਪ੍ਰਤੀ, ਅਜਿਹੀਆਂ ਸਾਰੀਆਂ ਸੰਸਥਾਵਾਂ ਪ੍ਰਤੀ ਅੱਜ ਦਾ ਦਿਨ ਸਾਡਾ ਆਭਾਰ ਪ੍ਰਗਟ ਕਰਨ ਦਾ ਦਿਨ ਹੈ। ਇਸੇ ਤਰ੍ਹਾਂ ਮੌਜੂਦਾ ਸਾਡੀ ਪੰਜਾਬ ਸਰਕਾਰ ਵੱਲੋਂ ਸਿਹਤ ਸਿਹਤ ਅਤੇ ਸਿੱਖਿਆ ਦੇ ਖੇਤਰ ਵਿੱਚ ਬਹੁਤ ਸਾਰੇ ਨਵੇਂ ਉਪਰਾਲੇ ਸ਼ੁਰੂ ਕੀਤੇ ਗਏ ਹਨ ਔਰ ਹਰ ਨਾਗਰਿਕ ਨੂੰ ਉਸ ਦੇ ਬੂਹੇ ਤੇ ਸਮੱਸ ਜਿਹੜੀਆਂ ਸਮੱਸਿਆਵਾਂ ਦਾ, ਸਿਹਤ ਸਮੱਸਿਆਵਾਂ ਦਾ ਹੱਲ ਹੋਵੇ। ਕੁਝ ਸਿਹਤ ਕਰਕੇ ਕੁਝ ਪਰਿਵਾਰਾਂ ਨੂੰ ਇੰਨਾ ਫਾਈਨੈਂਸ਼ੀਅਲ ਪੈਸੇ ਟਕੇ ਦੀ ਕਮੀ ਹੋ ਜਾਂਦੀ ਹੈ ਕਿ ਉਹਨਾਂ ਨੂੰ ਘਰ ਤੱਕ ਵੇਚਣੇ ਪੈਂਦੇ ਹਨ। ਇਸ ਤੇ ਸਾਨੂੰ ਸਾਡੀਆਂ ਸਰਕਾਰਾਂ ਨੇ ਹਰ ਤਰੀਕੇ ਦਾ ਇਲਾਜ ਸਰਕਾਰੀ ਹਸਪਤਾਲਾਂ ਵਿੱਚ ਕਰਨ ਲਈ ਉਪਰਾਲੇ ਕੀਤੇ ਹਨ ਔਰ ਮੈਨੂੰ ਮਾਣ ਹੈ ਕਿ ਖੰਨਾ ਵਿਖੇ ਜੋ ਹਸਪਤਾਲ ਹੈ, ਉਹ ਵੀ ਸਾਡਾ ਚੰਗਾ ਕੰਮ ਕਰ ਰਿਹਾ ਹੈ। ਇਸੇ ਤਰ੍ਹਾਂ ਆਪਾਂ ਐਨਵਾਇਰਮੈਂਟ, ਵਾਤਾਵਰਨ ਨੂੰ ਸ਼ੁੱਧ ਕਰਨ ਲਈ, ਮੈਨੂੰ ਮਾਣ ਹੈ ਇਸ ਗੱਲ ਦਾ ਔਰ ਖੰਨਾ ਨਿਵਾਸੀਆਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਉਹਨਾਂ ਨੇ ਜ਼ਿਲ੍ਹਾ ਲੁਧਿਆਣਾ ਵਿੱਚ ਸਭ ਤੋਂ ਘੱਟ ਪਰਾਲੀ ਸਾੜਨ ਦੇ ਮਾਮਲੇ ਇੱਥੇ ਸਾਹਮਣੇ ਆਏ ਔਰ ਇਸ ਲਈ ਸਾਰੇ ਹੀ ਖੰਨਾ ਨਿਵਾਸੀ ਵਧਾਈ ਦੇ ਪਾਤਰ ਹਨ। ਇਸੇ ਤਰ੍ਹਾਂ ਜੋ ਸਿਹਤ, ਐਜੂਕੇਸ਼ਨ, ਸਿੱਖਿਆ ਦੇ ਵਿੱਚ ਵੀ ਐਮੀਨੈਂਟ ਸਕੂਲ ਤੇ ਸਮਾਰਟ ਸਕੂਲਾਂ ਦੇ ਪ੍ਰਤੀ ਕ੍ਰਾਂਤੀ ਲਿਆਂਦੀ ਜਾ ਰਹੀ ਹੈ ਔਰ ਮੈਂ ਸਮਝਦਾ ਕਿ ਇਹ ਸਾਡੇ ਭਵਿੱਖ ਬਣਾਉਣ ਲਈ, ਇਹ ਉਪਰਾਲੇ ਸਾਡੇ ਨੌਜਵਾਨਾਂ ਦਾ ਭਵਿੱਖ ਹੋਰ ਚੰਗਾ ਕਰਨ ਲਈ ਔਰ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਸਹਾਇਕ ਸਿੱਧ ਹੋਣਗੇ।
ਪਰੇਡ ਜ਼ੀਰੋ ਤਿੰਨ ਕੂਚ ਕਰ में दाहिने चलेगा, दाहिने मुड़।
ਪੂਰੇ ਸਮੁੱਚੇ ਜਿੰਨੀਆਂ ਵੀ ਇਸ ਪਰੇਡ ਦੀਆਂ ਟੁਕੜੀਆਂ ਨੇ, ਉਹ ਹੁਣ ਪਰੇਡ ਕਰਨਗੀਆਂ ਤੇ ਮੰਚ ਦੇ ਸਾਹਮਣੇ ਗੁਜ਼ਰ ਕੇ
ਉੱਪਰ ਦਾਹਿਨੇ ਦੇਖ।
ਮੰਚ ਤੋਂ ਸਲਾਮੀ ਦਿੰਦੇ ਹੋਏ ਪੰਜਾਬ ਪੁਲਿਸ ਦੀ ਪਹਿਲੀ ਟੁਕੜੀ ਤੇ ਸਲਾਮੀ ਦਾ ਜਵਾਬ ਸਲਾਮੀ ਦੇ ਵਿੱਚ ਛੱਡੇ ਹੋਏ ਆਪਣੇ ਮਾਣਯੋਗ ਮੁੱਖ ਮਹਿਮਾਨ ਐਮਡੀਐਮ ਸਾਹਿਬ ਡਾਕਟਰ ਹਰਿੰਦਰ ਸਿੰਘ ਢਿੱਲੋਂ। ਪੰਜਾਬ ਪੁਲਿਸ ਦੀ ਟੁਕੜੀ ਐਸਆਈ ਬੀਬਾ ਰਾਜਹੰਸ ਕੌਰ ਦੇ ਟੁਕੜੀ ਦੇ ਕਮਾਂਡਰ ਨੇ, ਉਹ ਮੰਚ ਤੋਂ ਸਲਾਮੀ ਦੇ ਕੇ ਗੁਜ਼ਰਦੇ ਹੋਏ। ਹੋਮ ਗਾਰਡ ਦੀ ਟੁਕੜੀ ਦੇ ਕਮਾਂਡਰ ਤਰਸੇਮ ਸਿੰਘ ਆਪਣੀ ਟੁਕੜੀ ਦੇ ਸਾਹਮਣੇ ਮੁੱਖ ਮਹਿਮਾਨ ਸਾਹਿਬ ਨੂੰ ਸਲਾਮੀ ਦੇ ਕੇ ਗੁਜ਼ਰਦੇ ਹੋਏ। ਉਸ ਤੋਂ ਬਾਅਦ ਏਐਸ ਕਾਲਜ ਫਾਰ ਵਿਮਨ ਦੀਆਂ ਲੜਕੀਆਂ ਐਨਸੀਸੀ ਦੀਆਂ ਕਮਾਂਡਰ ਨਵਜੋਤ ਕੌਰ ਤੇ ਉਹਨਾਂ ਦੀ ਪੂਰੀ ਟੁਕੜੀ ਸਲਾਮੀ ਦੇਣ ਤੋਂ ਉਪਰੰਤ ਮੰਚ ਤੋਂ ਗੁਜ਼ਰਦੀ ਹੋਈ। ਇਸੇ ਤਰ੍ਹਾਂ A S senior secondary school Khanna platoon commander Deep Singh ਸਲਾਮੀ ਦੇ ਕੇ ਮੰਚ ਤੋਂ ਗੁਜ਼ਰਦੇ ਹੋਏ ਔਰ ਤੇ ਖੂਬਸੂਰਤ ਡਾਂਸ ਕਰਦੇ ਹੋਏ ਉਹਨਾਂ ਕਦਮ ਨਾਲ ਕਦਮ ਮਿਲਾ ਕੇ, ਬਾਹਾਂ ਨਾਲ ਬਾਹਾਂ ਮਿਲਾ ਕੇ। ਉਸ ਤੋਂ ਬਾਅਦ D A V Model Senior Secondary School Khanna platoon commander Vikram Bedi. ਇਸੇ ਤਰ੍ਹਾਂ ਵੇਦ ਮੰਦਰ model high school Khanna platoon commander Navdeep Singh. ਇਸੇ ਤਰ੍ਹਾਂ ਅਗਲੀ ਟੁਕੜੀ ਵੇਦ ਮੰਦਰ model high school Khanna captain Sanjay Kesi. ਇਹ ਟੁਕੜੀਆਂ ਮੰਚ ਤੋਂ ਗੁਜ਼ਰਦੀਆਂ ਹੋਈਆਂ ਆਪਣੇ ਆਪਣੇ ਮੁੱਖ ਮਹਿਮਾਨ ਸਾਹਿਬ ਨੂੰ ਸਲਾਮੀ ਦੇ ਕੇ ਝੰਡੇ ਨੂੰ ਸਲਾਮੀ ਦੇ ਕੇ ਗੁਜ਼ਰਦੀਆਂ ਹੋਈਆਂ। ਖੂਬਸੂਰਤ ਅੱਜ ਦੇ ਇਸ ਗਣਤੰਤਰਤਾ ਦਿਵਸ ਦਿਵਸ ਸਮਾਰੋਹ ਵਿੱਚ ਸ਼ਾਂਤੀ ਦੇ ਪ੍ਰਤੀਕ ਜਿਹੜੇ ਤਿਰੰਗੇ ਰੰਗ ਦੇ ਗੁਬਾਰੇ ਨੇ ਜਿਹੜੇ ਜੀ, ਉਹ ਛੱਡੇ ਗਏ ਨੇ ਅਸਮਾਨ ਦੇ ਵਿੱਚ ਮੁੱਖ ਮਹਿ- ਮੁੱਖ ਮਹਿਮਾਨ ਸਾਹਿਬ ਵੱਲੋਂ। ਜਿਹੜੇ ਬੱਚੇ ਪਰੇਡ ਤੋਂ ਫ੍ਰੀ ਹੋ ਗਏ ਨੇ, ਉਹ ਹੁਣੇ ਹੀ ਪਰੇਡ ਪਹੁੰਚੇ ਨੇ। ਸਾਡੇ ਇਲਾਕੇ ਦੇ ਮਾਨਯੋਗ ਐਮਐਲਏ ਸਾਹਿਬਾਨ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ, ਉਹਨਾਂ ਦੇ ਪਿਤਾ ਜੀ ਸਰਦਾਰ ਭੁਪਿੰਦਰ ਸਿੰਘ ਜੀ ਸੌਂਦ। ਪੀਟੀ ਸ਼ੋਅ ਸ਼ੁਰੂ ਕਰੋ ਜੀ।
सूरज पर हम करें सवारी, पार गगन कर लेंगे हम। हो सूरज पर हम करें सवारी, पार गगन कर लेंगे हम। चंदा पर झंडा लहराकर तारों को छू लेंगे।
माँ के पेट से मरघट तक है तेरी कहानी, बग बग प्यारे।
सूरज तेरा चढ़ता ढलता, गर्दिश में करते हैं तारे।
झुके तेरे आगे सब, तेरी गोद में रखे। है हिंदुस्तानी, मेरा जूता है जापानी, इंग्लिस्तानी, सब मिला टोपी रूसी, फिर भी दिल है हिंदुस्तानी।
ਉਹ ਸਭ ਤੋਂ ਪਹਿਲਾਂ।
सूरज तेरा चढ़ता।
ਇਸ ਤੋਂ ਬਾਅਦ ਸਰਦਾਰ ਮਨਜਿੰਦਰ ਸਿੰਘ ਜੀ, ਸਰਦਾਰ ਮਨਜਿੰਦਰ ਸਿੰਘ ਜੀ, ਸਕੱਤਰ ਮਾਰਕੀਟ ਕਮੇਟੀ ਖੰਨਾ, ਉਹਨਾਂ ਬਸੋਈ ਐਸਐਮਓ ਉੱਚੀਆਂ ਬੁਲੰਦੀਆਂ ਦੇ ਮੈਦਾਨ ਦੀ ਵਧੀਆ ਸੇਵਾਵਾਂ ਨਿਭਾਉਂਦੇ ਉਸ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਜੀ। ਸ਼੍ਰੀਮਤੀ ਬਲਜਿੰਦਰ ਕੌਰ, ਸਟਾਫ ਨਰਸ, ਸਿਵਲ ਹਸਪਤਾਲ ਖੰਨਾ। ਸ਼੍ਰੀਮਤੀ ਨੇ ਦਫ਼ਤਰ ਨਗਰ ਕੌਂਸਲ ਖੰਨਾ। ਇਹ ਜਿੰਨਾ ਵੀ ਸਾਰਾ ਕੁਝ ਬਣਿਆ, ਸਭ ਇਹਨਾਂ ਦੀ ਮਿਹਰਬਾਨੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਹਾਂਜੀ।
ਸ਼੍ਰੀ ਸੁਖਦੇਵ ਸਿੰਘ ਜੀ ਉਹਨਾਂ ਤੋਂ ਲਗਾਤਾਰ ਪੰਦਰਾਂ
ਦੇਖੋ ਜੀ ਸਾਹਮਣੇ। ਵੇਟ। ਹਾਂਜੀ।
ਇਹ ਸੀਨੀਅਰ ਸੈਕੰਡਰੀ ਸਕੂਲ ਖੰਨਾ।